ਤੁਸੀਂ ਦੇਖ ਰਹੇ ਹੋ M S W study news. ਗੱਲ ਕਰਾਂਗੇ ਕਿ ਨਵੀਆਂ ਭਰਤੀਆਂ ਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਚੈਨਲ ਤੇ ਦੇਖਣ ਨੂੰ ਮਿਲ ਰਿਹਾ ਕਿ ਤੁਸੀਂ ਦੇਖੋਗੇ ਕਿ ਆਪਣੇ ਚੈਨਲ ਦੇ ਉੱਪਰ ਤੁਹਾਨੂੰ ਇਨ ਫਿਊਚਰ ਜਾਂ ਆਉਣ ਵਾਲੇ ਦਿਨਾਂ 'ਚ ਹਰ ਇੱਕ ਵੈਕੈਂਸੀ ਦੀ ਜਿਹੜੀ ਜਾਣਕਾਰੀ ਮਿਲਦੀ ਰਹਿੰਦੀ ਹੈ। ਜਿਵੇਂ ਕਿ ਆਪਾਂ ਪਿੱਛੇ ਤੁਹਾਨੂੰ ਅੱਠਵੀਂ ਪਾਸ, ਬਾਰ੍ਹਵੀਂ ਪਾਸ, ਬੀਏ ਜਾਂ ਗ੍ਰੈਜੂਏਸ਼ਨ ਬੇਸ ਤੇ ਜਿੰਨੀਆਂ ਵੀ ਵੈਕੈਂਸੀ ਆਉਂਦੀਆਂ, ਉਹਨਾਂ ਦੀ ਜਾਣਕਾਰੀ ਦਿੰਦੇ ਰਹਿੰਦੇ ਆ। ਠੀਕ ਹੈ ਵੀ ਤੁਸੀਂ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਦੇ ਰਹੇ ਤਾਂ ਫੋਲੋ ਕਰ ਲਓ। ਇਨ ਫਿਊਚਰ ਵੀ ਜਿੰਨੀਆਂ ਪੰਜਾਬ 'ਚ ਵੈਕੈਂਸੀ ਆਉਂਦੀ, ਉਹਦੀ ਜਾਣਕਾਰੀ ਮਿਲਦੀ ਰਹੂਗੀ। ਅੱਜ ਵਾਲਾ ਨੋਟਿਸ ਕੀ ਕਹਿੰਦਾ ਪਿਆ? ਨੋਟਿਸ ਤੁਸੀਂ ਦੇਖ ਲਓ ਕਿ ਚਾਰ ਸਾਲ ਪਹਿਲਾਂ ਜੀ ਇੱਕ ਭਰਤੀ ਆਈ ਸੀ E T T ਦੀ ਵੀ ਤੇਈ ਸੌ ਚੌਂਹਠ ਦੀਆਂ ਅਸਾਮੀਆਂ ਜਿਹੜੀਆਂ ਆਈਆਂ ਸੀ, ਉਹਨਾਂ ਵਿੱਚ ਸੱਤ ਸੌ ਐਡ ਕੀਤੀਆਂ ਸੀ। ਪਹਿਲਾਂ ਸੋਲਾਂ ਸੌ ਚੌਂਹਠ ਅਸਾਮੀਆਂ ਸੀ, ਫਿਰ ਤੇਈ ਸੌ ਚੌਂਹਠ ਹੋ ਗਈਆਂ ਸੀ। ਇਹਨਾਂ ਅਸਾਮੀਆਂ ਦਾ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ ਵੀ ਕੋਰਟ ਕੇਸ ਵੀ ਲੱਗੇ। ਇਹ ਅਸਾਮੀ ਹੁਣ ਪੂਰੀ ਹੋਣ ਜਾ ਰਹੀ ਆ। ਇਹਨਾਂ ਅਸਾਮੀਆਂ ਵਾਸਤੇ ਤੁਸੀਂ ਦੇਖ ਸਕਦੇ ਹੋ ਪੋਰਟਲ ਓਪਨ ਕੀਤਾ ਗਿਆ ਵੀ ਸਟੇਸ਼ਨ ਚੋਣ ਵਾਸਤੇ ਇੱਕੀ ਨੌਂ ਦੋ ਹਜ਼ਾਰ ਚੌਵੀ ਤੋਂ ਲੈ ਕੇ ਚੌਵੀ ਨੌਂ ਦੋ ਹਜ਼ਾਰ ਚੌਵੀ ਤੱਕ, ਜਿਹੜਾ ਭਾਵ ਤਿੰਨ ਕੁ ਦਿਨ, ਚਾਰ ਦਿਨ ਜਿਹੜੇ ਦਿੱਤੇ ਗਏ ਆ, ਠੀਕ ਹੈ, ਤਾਂ ਕਿ ਸਟੂਡੈਂਟ ਜਿਹੜੇ ਜਿਨ੍ਹਾਂ ਨੂੰ ਸਿਲੈਕਸ਼ਨ, ਜਿਹਨੇ ਸਿਲੈਕਸ਼ਨ ਲਿਸਟ ਜਿਨ੍ਹਾਂ ਦਾ ਨਾਮ ਆਇਆ, ਤਾਂ ਉਹ ਸਟੇਸ਼ਨ ਚੋਣ ਕਰ ਸਕਦੇ ਆ ਵੀ। ਠੀਕ ਹੈ, ਸੋ ਇੱਥੇ ਹੋਰ ਮੇਨ ਗੱਲਾਂ ਹੈਗੀਆਂ ਵੀ ਸਟੇਸ਼ਨ ਚੋਣ ਤੁਸੀਂ ਦੇਖਦੇ ਹੋ ਆਪਣੀ ਆਈਡੀ ਤੇ ਜਾ ਕੇ ਹੀ ਤੁਹਾਨੂੰ ਸ਼ੋਅ ਹੋਊਗਾ, ਉੱਥੇ ਜਾ ਕੇ ਹੀ ਸਟੇਸ਼ਨ ਚੋਣ ਕਰ ਸਕਦੇ ਹੋ। ਉਸ ਤੋਂ ਬਾਅਦ ਕਹਿੰਦੇ ਵੀ ਸਟੇਸ਼ਨ ਚੋਣ ਇੱਥੇ ਜਿਹੜਾ ਬਦਲਿਆ ਨਹੀਂ ਜਾ ਸਕਦਾ ਮੁੜ, ਹਨਾ, ਇੱਕ ਵਾਰੀ ਚੋਣ ਕਰਨ ਤੋਂ ਬਾਅਦ। ਇੱਥੇ ਇਹਨਾਂ ਨੇ ਸਪਸ਼ਟ ਗੱਲ ਲਿਖੀ ਹੈਗੀ ਆ, ਲਾਸਟ ਵਾਲੀ ਮੇਨ ਚੀਜ਼ ਹੈਗੀ ਆ ਕਿ ਇਹ ਸਪਸ਼ਟ ਕੀਤਾ ਹੈ, ਜੋ ਉਮੀਦਵਾਰ ਸੋਲਾਂ ਸੌ ਪੈਂਤੀ ਛਿਆਹਠ ਸੌ ਪੈਂਤੀ, ਮਾਫ ਕਰਨਾ, ਭਰਤੀ ਅਧੀਨ ਪਹਿਲਾਂ ਹੀ ਬਾਰਡਰ ਏਰੀਆ ਜਾਂ ਛੇ ਜ਼ਿਲ੍ਹਿਆਂ ਵਿੱਚ ਨਿਯੁਕਤ ਜਾਂ ਬਤੌਰ E T T teacher ਕੰਮ ਕਰ ਰਹੇ ਆ ਵੀ ਉਹ ਉਮੀਦਵਾਰਾਂ ਵਾਸਤੇ ਇਹ ਜ਼ਰੂਰੀ ਹੈ ਕਿ ਇਸ ਭਰਤੀ ਦੇ ਨਿਯੁਕਤੀ ਪੱਤਰ ਲੈਣ ਦੇ ਹੱਕਦਾਰ ਹੋਣਗੇ, ਪਰੰਤੂ ਨਿਯੁਕਤੀ ਦਾ ਸਥਾਨ ਉਹੀ ਰਹੇਗਾ ਜਿਸ ਥਾਂ ਤੇ ਉਹ ਮੌਜੂਦਾ ਸਮੇਂ ਵਿੱਚ ਕੰਮ ਕਰ ਰਹੇ ਹੈਗੇ ਆ। ਠੀਕ ਹੈ ਵੀ ਸੋ E T T ਭਰਤੀ ਜਿਹੜੀ ਬਿਲਕੁਲ ਕੰਪਲੀਟ ਹੋ ਹੋਣ ਜਾ ਰਹੀ ਹੈ। ਠੀਕ ਹੈ, ਇਨ ਫਿਊਚਰ ਫੇਰ ਫੇਰ ਹੀ ਆਪਾਂ ਨਵੀਆਂ ਅਸਾਮੀਆਂ ਦੀ ਜਿਹੜੀ ਆਸ ਲਾ ਸਕਦੇ ਹਾਂ। ਸੋ ਇਹ ਜਾਣਕਾਰੀ ਸੀ ਵੀ ਤੁਹਾਡੇ ਤੇ ਇੱਕ, ਠੀਕ ਆ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਇਸ ਤਰ੍ਹਾਂ ਪੰਜਾਬ ਦੀਆਂ ਨਵੀਆਂ ਜਾਣਕਾਰੀਆਂ ਜਿਹੜੀਆਂ ਤੁਹਾਨੂੰ ਪੋਸਟਾਂ ਸੰਬੰਧੀ, ਜੌਬ ਸੰਬੰਧੀ ਜਾਂ ਸਕੀਮ ਸੰਬੰਧੀ ਆਪਣੇ ਚੈਨਲ ਉੱਪਰ ਮਿਲਦੀਆਂ ਰਹਿਣਗੀਆਂ। ਸੋ ਹੁਣੇ ਹੀ ਸਬਸਕ੍ਰਾਈਬ ਕਰ ਲਓ, ਫੇਸਬੁੱਕ ਦੇ ਉੱਤੇ ਫੋਲੋ ਕਰ ਲਿਓ। ਮਿਲਾਂਗੇ ਅਗਲੀ ਕਿਸੇ ਹੋਰ ਵੀ, ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।